ਜੈ ਹਿੰਦ ਜੀ। ਮੈਂ ਤੁਹਾਡਾ ਆਪਣਾ Subhash Bhagat. ਆਪ ਸਭ ਨੂੰ ਪਤਾ ਹੈ ਕਿ ਕੱਲ੍ਹ ਤੋਂ ਜਿਹੜਾ ਦਿਵਾਲੀ ਦਾ ਤਿਉਹਾਰ ਹੈ ਤੇ ਮੈਂ ਸਾਰੇ ਹੀ ਪੰਜਾਬ ਵਾਸੀਆਂ ਨੂੰ, ਹੁਸ਼ਿਆਰਪੁਰ ਵਾਸੀਆਂ ਨੂੰ, ਹਿੰਦੁਸਤਾਨ ਵਾਸੀਆਂ ਨੂੰ ਦਿਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ ਦੇਣਾ ਚਾਹੁੰਦਾ। ਇਸ ਦੇ ਨਾਲ ਹੀ ਬੇਨਤੀ ਕਰਨੀ ਚਾਹੁੰਦਾ ਕਿ ਜਿਹੜਾ ਦਿਵਾਲੀ ਦਾ ਤਿਉਹਾਰ ਹੈ, ਅਸੀਂ ਹਰ ਵਿਅਕਤੀ ਉਹਦੇ ਉੱਪਰ ਦੀਵੇ ਬਾਲ ਕੇ ਤੇ ਦਿਵਾਲੀ ਦਾ ਜਿਹੜਾ ਤਿਉਹਾਰ ਹੈ ਉਹ ਮਨਾਉਂਦੇ ਆ। ਇਸ ਵਾਰ ਇਹ ਬੇਨਤੀ ਹੈ ਕਿ ਅਸੀਂ ਜਿਹੜੇ ਦਿਵਾਲੀ ਦੇ ਦੀਵੇ ਬਾਲਦੇ ਆ, ਉਹ ਬਾਹਰ ਬਾਲਦੇ ਆ। ਇਸ ਵਾਰ ਬੇਨਤੀ ਹੈ ਕਿ ਅਸੀਂ ਇੱਕ ਦੀਵਾ ਅੰਦਰ ਬਾਲਣਾ, ਆਪਣੇ ਅੰਦਰ ਦੀਵਾ ਬਾਲਣਾ ਹੈ। ਉਹ ਜਿਹੜਾ ਦੀਵਾ ਆ, ਉਹ ਸਾਡੇ ਅੰਦਰ ਇੱਕ ਰੋਸ਼ਨੀ, ਨਵੀਂ ਰੋਸ਼ਨੀ ਪੈਦਾ ਕਰੇਗਾ। ਉਹਦੇ ਵਿੱਚ ਅਸੀਂ ਕੀ ਕਰਾਂਗੇ ਕਿ ਜਿਹੜਾ ਵਿਅਕਤੀ ਸਾਡੇ ਨਾਲ ਗੁੱਸੇ ਹੈ ਜਾਂ ਨਾਰਾਜ਼ ਹੈ, ਕਿਸੇ ਟਾਈਮ ਉਹਦਾ ਸਾਡੇ ਨਾਲ ਬੋਲਚਾਲ ਸੀਗਾ, ਅੱਜ ਅਸੀਂ ਜੇ ਉਹ ਨੇੜੇ ਰਹਿੰਦਾ ਹੈ ਤੇ ਉਹਦੇ ਘਰ ਜਾ ਕੇ, ਜੇ ਦੂਰ ਹੈ ਤੇ ਉਹਨੂੰ ਫੋਨ ਤੇ ਲੈ ਕੇ ਅਸੀਂ ਉਹਨਾਂ ਨੂੰ ਦੀਵਾਲੀ ਦੀਆਂ ਮੁਬਾਰਕਾਂ ਦੇਣੀਆਂ, ਤਾਂ ਜੋ ਸਾਡੇ ਅੰਦਰ ਇੱਕ ਨਵਾਂ ਜਿਹੜਾ ਪਿਆਰ ਦਾ ਦੀਵਾ ਆ, ਉਹ ਜਗ ਕੇ ਜਿਹੜੇ ਸਾਡੇ ਨਾਲ ਰੁੱਸੇ ਲੋਕ ਹੈ ਜਾਂ ਕਿਸੇ ਗੱਲੋਂ ਨਾਰਾਜ਼ ਹੈ, ਅੱਜ ਅਸੀਂ ਉਹਨਾਂ ਨੂੰ ਮਨਾ ਕੇ ਹੀ ਦੀਵਾਲੀ ਮਨਾਉਣੀ ਹੈ। ਨਾਲੇ ਅਸੀਂ ਦੀਵਾਲੀ ਮਨਾ ਰਹੇ ਹਾਂ ਤੇ ਨਾਲੇ ਆਪਾਂ ਜਿਹੜੇ ਰੁੱਸੇ ਆਪਣੇ ਦੋਸਤ ਭੈਣ ਭਰਾ ਮਨਾ ਰਹੇ ਹਾਂ। ਇਸ ਕਰਕੇ ਮੇਰੇ ਵੱਲੋਂ ਆਪ ਸਭ ਨੂੰ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। Thank you.